ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕੇਸਰੀ ਚੈਪਟਰ ਦੋ ਇਹ ਜਲਿਆਂਵਾਲੇ ਬਾਗ ਨਾਲ ਸੰਬੰਧਿਤ ਫਿਲਮ ਹੈ, ਜਿਸ ਦਾ ਪੰਜਾਬੀਆਂ ਤੇ ਭਾਰਤੀਆਂ ਨੂੰ ਅਜੇ ਤੱਕ ਬਹੁਤਾ ਇਲਮ ਨਹੀਂ। ਜਲਿਆਂਵਾਲੇ ਬਾਗ ਦੇ ਸਾਕੇ ਤੋਂ ਬਾਅਦ ਜਨਰਲ ਡਾਇਰ ਨੂੰ ਰੱਤੀ ਭਰ ਵੀ ਫਰਕ ਨਹੀਂ ਸੀ ਪਿਆ, ਪਰ ਪੰਜਾਬੀਆਂ ਤੇ ਭਾਰਤੀਆਂ 'ਚ ਬਹੁਤ ਗੁੱਸਾ ਸੀ। ਉਸ ਗੁੱਸੇ ਨੂੰ ਸ਼ਾਂਤ ਕਰਨ ਲਈ ਵਾਇਸਰਾਏ ਨੇ ਇੱਕ ਕਾਰਜਕਾਰੀ ਪ੍ਰੀਸ਼ਦ ਬਣਾਈ, ਜਿਸ ਨੇ ਇਹ ਫੈਸਲਾ ਕਰਨਾ ਸੀ ਕਿ ਜਨਰਲ ਡਾਇਰ ਦੋਸ਼ੀ ਸੀ ਕਿ ਨਹੀਂ। ਪਰ ਇਸ ਵਿੱਚ ਕਿਸੇ ਇੱਕ ਭਾਰਤੀ ਮੈਂਬਰ ਨੂੰ ਲੈਣਾ ਜ਼ਰੂਰੀ ਸੀ। ਸੋ ਇਸ ਲਈ ਸਰਕਾਰ ਦੇ ਚਹੇਤੇ ਮੈਂਬਰ ਦੱਖਣ ਦੇ ਜਸਟਿਸ ਸ਼ੰਕਰਨ ਨਾਇਰ ਯਾਨੀ ਕਿ ਅਕਸ਼ੇ ਕੁਮਾਰ ਨੂੰ ਚੁਣਿਆ ਜਾਂਦਾ ਹੈ, ਜਿਸ ਨੂੰ ਕਿ ਸਰਕਾਰ ਨੇ ਉਸ ਦਿਨ ਸਨਮਾਨ ਦਿੱਤਾ ਸੀ ਜਿਸ ਦਿਨ ਜਲਿਆਂਵਾਲਾ ਬਾਗ ਕਾਂਡ ਹੋਇਆ ਸੀ। ਉਂਝ ਜਸਟਿਸ ਸ਼ੰਕਰਨ ਨਾਇਰ ਦਾ ਜਲਿਆਂਵਾਲੇ ਬਾਗ ਕਾਂਡ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਸ ਜਸਟਿਸ ਨੇ ਤਾਂ ਹੁਣੇ ਹੀ ਕਵੀ ਕਿਰਪਾਲ ਸਿੰਘ ਨੂੰ ਸਜ਼ਾ ਦਵਾਈ ਸੀ, ਜਿਸ ਦੇ ਸ਼ਾਗਿਰਦ ਖੁਦੀ ਬੋਸ ਨੇ ਬੰਬ ਚਲਾ ਦਿੱਤਾ ਸੀ। ਸ਼ੰਕਰਨ ਨਾਇਰ ਉਸ ਜਗ੍ਹਾ ਲੋਕਾਂ ਨੂੰ ਮਿਲਦਾ ਤਾਂ ਉਸ ਨੂੰ ਪਤਾ ਲੱਗਦਾ ਕਿ ਸਰਕਾਰ ਜ਼ਖਮੀਆਂ ਦੇ ਵਾਰਸਾਂ ਨੂੰ ਪੱਚੀ ਰੁਪਏ ਦੇ ਰਹੀ ਹੈ। ਉਸ ਲਈ ਉਹਨਾਂ ਨੂੰ ਸਰਟੀਫਿਕੇਟ ਉੱਤੇ ਦਸਤਖਤ ਕਰਨੇ ਨੇ, ਜਿਸ ਉੱਤੇ ਲਿਖਿਆ ਹੋਇਆ ਕਿ ਹੁਣ ਵਾਰਸਾਂ ਨੂੰ ਸਰਕਾਰ ਤੋਂ ਕੋਈ ਸ਼ਿਕਾਇਤ ਨਹੀਂ ਹੈ। ਜਲਿਆਂਵਾਲੇ ਬਾਗ ਦੀ ਕੋਈ ਵੀ ਖਬਰ ਬਾਹਰ ਨਹੀਂ ਨਿਕਲਣ ਦਿੱਤੀ ਜਾਂਦੀ ਸੀ। ਪ੍ਰੈਸ 'ਚ ਜਾ ਕੇ ਅਖਬਾਰਾਂ ਨੂੰ ਅੱਗ ਲਾ ਦਿੱਤੀ ਜਾਂਦੀ ਸੀ। ਕਿਸੇ ਨੂੰ ਵੀ ਬੋਲਣ ਨਹੀਂ ਦਿੱਤਾ ਜਾਂਦਾ ਸੀ। ਸ਼ੰਕਰਨ ਇੱਥੇ ਕਿਰਪਾਲ ਸਿੰਘ ਦੇ ਬੇਟੇ ਨੂੰ ਮਿਲਦਾ ਹੈ, ਜੋ ਆਪਣੀ ਭੈਣ ਤੇ ਮਾਂ ਦੀ ਮੌਤ ਦਾ ਇਨਸਾਫ ਲੈਣ ਲਈ ਭਟਕ ਰਿਹਾ ਹੈ ਤੇ ਉਸਨੇ ਬੋਰਡ ਚੁੱਕਿਆ ਹੁੰਦਾ ਹੈ, ਜਿਸ ਉੱਤੇ ਖੂਨੀ ਵਿਸਾਖੀ ਲਿਖਿਆ ਹੁੰਦਾ ਹੈ। ਸ਼ੰਕਰਨ ਇਹ ਸਭ ਦੇਖਦਾ ਹੀ ਹੈ ਤੇ ਉਹ ਇਹ ਵੀ ਦੱਸਦਾ ਹੈ ਕਿ ਬਾਗ ਵਿੱਚ ਮਰਨ ਵਾਲਿਆਂ ਦੀ ਗਿਣਤੀ ਤੇ ਸਰਕਾਰ ਦੇ ਅੰਕੜਿਆਂ ਵਿੱਚ ਬਹੁਤ ਫਰਕ ਹੈ, ਪਰ ਡਾਇਰ ਦੇ ਤੇਵਰਾਂ ਵਿੱਚ ਕੋਈ ਫਰਕ ਨਹੀਂ ਆਉਂਦਾ। ਇੱਥੇ ਹੀ ਸ਼ੰਕਰਨ ਨੂੰ ਇੱਕ ਹੋਰ ਅਹਿਸਾਸ ਹੁੰਦਾ ਹੈ ਕਿ ਅੰਗਰੇਜ਼ਾਂ ਦੀ ਗੁਲਾਮੀ ਕਰਨ ਦੇ ਬਾਵਜੂਦ ਤੇ ਸਨਮਾਨੇ ਜਾਣ ਦੇ ਬਾਵਜੂਦ ਉਸ ਨੂੰ ਕਮਰੇ ਵਿੱਚ ਵੜਨ ਤੋਂ ਰੋਕ ਦਿੱਤਾ ਜਾਂਦਾ ਹੈ। ਉੱਥੇ ਪਲੇਟ ਲੱਗੀ ਹੋਈ ਹੈ ਕਿ dogs and Indians are not allowed, ਕਿ ਕੁੱਤਿਆਂ ਤੇ ਭਾਰਤੀਆਂ ਦਾ ਅੰਦਰ ਆਉਣਾ ਮਨ੍ਹਾ ਹੈ। ਕਮੇਟੀ ਜਨਰਲ ਡਾਇਰ ਨੂੰ ਦੋਸ਼ੀ ਨਹੀਂ ਮੰਨਦੀ, ਪਰ ਕਮੇਟੀ ਮੈਂਬਰ ਹੋਣ ਨਾਲ ਸ਼ੰਕਰਨ ਉੱਥੇ ਦੋਸ਼ੀ ਲਿਖ ਦਿੰਦਾ ਹੈ। ਇਸ ਦੇ ਬਾਵਜੂਦ ਕਮੇਟੀ ਜਨਰਲ ਡਾਇਰ ਨੂੰ ਬੇਕਸੂਰ ਮੰਨਦੀ ਹੈ ਤੇ ਸ਼ੰਕਰਨ ਨੂੰ ਕਮੇਟੀ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਕਿਰਪਾਲ ਸਿੰਘ ਦਾ ਬੇਟਾ ਪ੍ਰਗਟ ਸਿੰਘ ਇਨਸਾਫ ਨਾ ਮਿਲਣ ਕਾਰਨ ਮਰ ਜਾਂਦਾ ਹੈ ਤੇ ਮਗਰੋਂ ਪਤਾ ਲੱਗਦਾ ਹੈ ਕਿ ਉਸ ਦੀ ਨਸ ਕੱਟੀ ਗਈ ਸੀ।
ਸ਼ੰਕਰਨ ਬਹੁਤ ਦੁਖੀ ਹੋ ਕੇ ਵਾਪਿਸ ਜਾਣ ਲੱਗਦਾ ਹੈ ਤਾਂ ਦਲਜੀਤ ਗਿੱਲ, ਅਨਾਇਆ ਪਾਂਡੇ, ਉਸ ਨੂੰ ਆ ਕੇ ਮਿਲਦੀ ਹੈ ਤੇ ਉਸ ਨੂੰ ਇੱਕ ਵਾਰ ਜਲਿਆਂਵਾਲੇ ਬਾਗ ਜਾਣ ਦੀ ਸਲਾਹ ਦਿੰਦੀ ਹੈ। ਉਹ ਇਹ ਵੀ ਕਹਿੰਦੀ ਹੈ ਕਿ ਜਲਿਆਂਵਾਲੇ ਬਾਗ ਵਿੱਚ ਸ਼ਹੀਦ ਹੋਣ ਵਾਲਿਆਂ ਉੱਤੇ ਗੋਲੀਆਂ ਜਨਰਲ ਡਾਇਰ ਨੇ ਚਲਾਈਆਂ ਸੀ, ਪਰ ਕਿਰਪਾਲ ਸਿੰਘ ਦਾ ਬੇਟਾ ਤੇਰੇ ਕਾਰਨ ਮਰਿਆ ਕਿਉਂਕਿ ਤੂੰ ਉਸ ਦੀ ਆਵਾਜ਼ ਸੁਣ ਕੇ ਉਸ ਨੂੰ ਇਨਸਾਫ ਦੇਣ ਲਈ ਨਹੀਂ ਬੋਲਿਆ। ਅਪਰਾਧ ਬੋਧ ਵਿੱਚ ਸ਼ੰਕਰਨ ਨਾਇਰ ਜਲਿਆਂਵਾਲਾ ਬਾਗ ਵਿੱਚ ਜਾਂਦਾ ਹੈ। ਬਾਗ ਵਿੱਚ ਜਾਣ ਤੋਂ ਬਾਅਦ ਉਹ ਪਸੀਜਿਆ ਜਾਂਦਾ ਹੈ। ਉਹ ਮਹਿਸੂਸ ਕਰਦਾ ਹੈ ਕਿ ਕਿਵੇਂ ਬੇਕਸੂਰ ਲੋਕਾਂ ਉੱਤੇ ਅੱਤਿਆਚਾਰ ਹੋਇਆ ਸੀ। ਸ਼ੰਕਰਨ ਦੇ ਕਹਿਣ ਉੱਤੇ ਦਲਜੀਤ ਗਿੱਲ ਜਨਰਲ ਡਾਇਰ ਉੱਤੇ ਕੇਸ ਫਾਈਲ ਕਰਦੀ ਹੈ। ਸ਼ੰਕਰਨ ਉਸ ਨਾਲ ਸਹਾਇਕ ਵਜੋਂ ਹੁੰਦਾ ਹੈ ਤੇ ਉਹ ਦੋਵੇਂ ਰਲ ਕੇ ਕੇਸ ਲੜਦੇ ਨੇ। ਜਨਰਲ ਡਾਇਰ ਵੱਲੋਂ ਲੜਨ ਲਈ ਮੈਕਕਿਨਲੇ ਨੂੰ ਖੜ੍ਹਾ ਕੀਤਾ ਜਾਂਦਾ ਹੈ। Lord Chelmsford, Michael O'Dwyer, Harold Laski, ਜੱਜ ਮੈਕਐਲਡੀ, ਮਾਰਥਾ ਸਟੀਵਨਸ, ਜੱਜ ਲਿਊਕ ਕੇਨੀ ਸਾਰੇ ਆਪੋ ਆਪਣੇ ਕਿਰਦਾਰ ਅਦਾ ਕਰਦੇ ਨੇ। ਕੇਸ ਜਿਊਰੀ ਸਾਹਮਣੇ ਲੜਿਆ ਜਾਂਦਾ ਹੈ। ਮਾਰਥਾ ਵਰਗੇ ਫਰਜ਼ੀ ਗਵਾਹ ਖੜ੍ਹੇ ਕੀਤੇ ਜਾਂਦੇ ਨੇ ਕਿ ਇਸ ਦੀ ਪੱਤ ਲੁੱਟੀ ਗਈ ਸੀ। ਸ਼ੰਕਰਨ ਦੀ ਬਹੁਤ ਬਦਨਾਮੀ ਕਰ ਦਿੱਤੀ ਜਾਂਦੀ ਹੈ। ਇਹ ਪ੍ਰਚਾਰਿਤ ਕੀਤਾ ਜਾਂਦਾ ਹੈ ਕਿ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ ਲੋਕ ਹਿੰਸਕ ਸੀ ਤੇ ਉਹਨਾਂ ਕੋਲ ਹਥਿਆਰ ਸੀ ਤੇ ਉਹ ਕਦੇ ਵੀ ਹਮਲਾ ਕਰ ਸਕਦੇ ਸੀ। ਕੇਸ ਅਜਿਹਾ ਬਣਾ ਦਿੱਤਾ ਜਾਂਦਾ ਹੈ ਕਿ ਉਹਨਾਂ ਵਿੱਚੋਂ ਇੱਕ ਨੇ ਤਾਂ ਇੱਕ ਅੰਗਰੇਜ਼ ਕੁੜੀ ਦੀ ਇੱਜ਼ਤ ਵੀ ਖਰਾਬ ਕੀਤੀ ਸੀ। ਗੁੱਸੇ ਵਿੱਚ ਭੜਕੀਆਂ ਹੋਈਆਂ ਅੰਗਰੇਜ਼ ਔਰਤਾਂ ਜਸਟਿਸ ਸ਼ੰਕਰਨ ਨਾਇਰ ਦਾ ਮੂੰਹ ਕਾਲਾ ਕਰ ਦਿੰਦੀਆਂ। ਭਾਵੇਂ ਕਿ ਇਹ ਦਲੀਲਾਂ ਨਾਲ ਸਿੱਧ ਕਰ ਦਿੰਦੇ ਆ ਕਿ ਇਹ ਸਭ ਮਨਘੜਤ ਗੱਲਾਂ, ਪਰ ਇਹਨਾਂ ਦੀਆਂ ਦਲੀਲਾਂ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ ਹੈ। ਪ੍ਰੈਸ ਨੂੰ ਵੀ ਅਦਾਲਤ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ ਕਿ ਇਸ ਨਾਲ ਸਰਕਾਰੀ ਭੇਦ ਬਾਹਰ ਜਾਂਦੇ ਹੈ। ਸ਼ੰਕਰਨ ਤੇ ਦਲਜੀਤ ਵੀ ਟੇਢੇ ਤਰੀਕੇ ਨਾਲ ਸਰਕਾਰੀ ਕਾਗਜ਼ ਕੱਢ ਲਿਆਉਂਦੇ ਹੈ ਤੇ ਇਹ ਸਾਬਿਤ ਕਰਦੇ ਹੈ ਕਿ ਉਸ ਦਿਨ ਕਰਫਿਊ ਦਾ ਆਰਡਰ ਦਿੱਤਾ ਹੀ ਨਹੀਂ ਸੀ ਗਿਆ, ਸਗੋਂ ਲੋਕਾਂ ਨੂੰ ਇਸ ਗੱਲ ਲਈ ਉਤਸ਼ਾਹਿਤ ਕੀਤਾ ਗਿਆ ਸੀ ਕਿ ਲੋਕ ਜਲਿਆਂਵਾਲੇ ਬਾਗ ਵਿੱਚ ਪਹੁੰਚਣ। ਸ਼ੰਕਰਨ ਅਦਾਲਤ ਵਿੱਚ ਜਨਰਲ ਡਾਇਰ ਬਾਰੇ ਦੱਸਦਾ ਹੈ ਕਿ ਇਹ ਦੂਨ ਸਕੂਲ ਵਿੱਚ ਪੜ੍ਹਿਆ। ਹਲਕਾਉਣ ਕਾਰਨ ਇਸ ਨੂੰ ਸਾਰੇ ਝਿੜਕਾਉਂਦੇ ਸੀ। ਇਸ ਦੇ ਮਨ ਵਿੱਚ ਭਾਰਤੀਆਂ ਪ੍ਰਤੀ ਨਫ਼ਰਤ ਬਚਪਨ ਤੋਂ ਹੀ ਸੀ। ਇਸ ਲਈ ਆਪਣੇ ਸਾਥੀਆਂ ਦੇ ਕਹਿਣ ਦੇ ਬਾਵਜੂਦ ਇਸ ਨੇ ਬਾਗ ਵਿੱਚ ਵਾਰਨਿੰਗ ਨਹੀਂ ਦਿੱਤੀ ਤੇ ਸੋਲਾਂ ਸੌ ਪੰਜਾਹ ਗੋਲੀਆਂ ਚਲਾ ਦਿੱਤੀਆਂ, ਜਿਨ੍ਹਾਂ ਵਿੱਚ ਸਿੱਖ, ਹਿੰਦੂ, ਮੁਸਲਮਾਨ, ਈਸਾਈ ਵੀ ਸੀ। ਬਾਅਦ ਵਿੱਚ ਡਾਇਰ ਇਹ ਇਨਸਾਫ ਕਰਦਾ ਹੈ ਕਿ ਦੂਨ ਸਕੂਲ ਵਿੱਚ ਮੈਨੂੰ ਇੱਕ ਸਿੱਖ ਬੱਚਾ ਬਹੁਤ ਤੰਗ ਕਰਦਾ ਸੀ, ਜਿਸ ਦਾ ਮੈਂ ਪੂਰੀ ਕੌਮ ਤੋਂ ਬਦਲਾ ਲਿਆ। ਦਲੀਲਾਂ ਪਾਏਦਾਰ ਹੋਣ ਦੇ ਬਾਵਜੂਦ ਜਿਊਰੀ ਡਾਇਰ ਦੇ ਹੱਕ ਵਿੱਚ ਭੁਗਤ ਜਾਂਦੀ ਹੈ ਤੇ ਜਨਰਲ ਡਾਇਰ ਨੂੰ ਬੇਗੁਨਾਹ ਮੰਨ ਲਿਆ ਜਾਂਦਾ ਹੈ। ਸ਼ੰਕਰਨ ਨਿਰਾਸ਼ ਹੋ ਕੇ ਕਹਿੰਦਾ ਕਿ ਤੁਸੀਂ ਸਾਨੂੰ ਕਦੇ ਵੀ ਇਨਸਾਫ ਨਹੀਂ ਦਿੱਤਾ। ਉਹ ਤਾਜ ਤੇ ਜੱਜ ਨੂੰ ਸ਼ਰੇਆਮ ਗਾਲ੍ਹਾਂ ਕੱਢਦਾ ਹੈ। ਜੱਜ ਕਹਿੰਦਾ ਕਿ ਤੇਰਾ ਲਾਇਸੈਂਸ ਰੱਦ ਕੀਤਾ ਜਾਵੇਗਾ। ਡਾਇਰ ਤੇ ਉਸਦੇ ਸਾਥੀ ਚਾਹੁੰਦੇ ਹੈ ਕਿ ਕੇਸ ਤਾਂ ਉਹ ਜਿੱਤ ਗਏ, ਪਰ ਹੁਣ ਜਸਟਿਸ ਸ਼ੰਕਰਨ ਨਾਇਰ ਨੂੰ ਸਭ ਦੇ ਸਾਹਮਣੇ ਜਲੀਲ ਕੀਤਾ ਜਾਵੇ।
ਉਸ ਦਿਨ ਪ੍ਰੈਸ ਬੁਲਾਈ ਜਾਂਦੀ ਹੈ, ਵੱਡੇ ਅਫ਼ਸਰ ਸਾਹਿਬਾਨ ਵੀ ਮੌਜੂਦ ਹੁੰਦੇ ਹੈ, ਜਿੱਥੇ ਕਿ ਸ਼ੰਕਰਨ ਉਹਨਾਂ ਦੇ ਕੇਸ ਦੀ ਪੋਲ ਖੋਲ੍ਹ ਦਿੰਦਾ ਹੈ। ਸਾਰੇ ਮੀਡੀਏ ਵਿੱਚ ਪੂਰਾ ਕੇਸ ਪਹੁੰਚ ਜਾਂਦਾ ਹੈ। ਸਭ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਊਰੀ ਵਿੱਚੋਂ ਤਿੰਨ ਅੰਗਰੇਜ਼ਾਂ ਨੇ ਵੀ ਜਨਰਲ ਡਾਇਰ ਨੂੰ ਦੋਸ਼ੀ ਕਿਹਾ ਸੀ ਤੇ ਕੇਸ ਦੇ ਜੱਜ ਨੂੰ ਵੀ ਅਸਿੱਧੇ ਤਰੀਕੇ ਨਾਲ ਲਾਭ ਪਹੁੰਚਾਉਣ ਦਾ ਵਾਅਦਾ ਕੀਤਾ ਗਿਆ ਸੀ। ਇਸ ਮੌਕੇ ਜਸਟਿਸ ਸ਼ੰਕਰਨ ਨਾਇਰ ਅੰਗਰੇਜ਼ ਕੌਮ ਤੇ ਤਾਜ ਨੂੰ ਚੇਤਾਵਨੀ ਦਿੰਦਾ ਕਿ ਤੁਸੀਂ ਸਾਨੂੰ ਕਦੇ ਵੀ ਇਨਸਾਫ ਨਹੀਂ ਦਿੱਤਾ, ਇਸ ਲਈ ਅਸੀਂ ਤੁਹਾਡੇ ਇਨਸਾਫ ਤੇ ਥੁੱਕਦੇ ਹਾਂ। ਭਾਵੇਂ ਕਿ ਡਾਇਰ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਉਸ ਉੱਤੇ ਸ਼ਰਤ ਲਗਾ ਦਿੱਤੀ ਗਈ ਸੀ ਕਿ ਉਹ ਮੁੜ ਕੇ ਭਾਰਤ ਨਹੀਂ ਆਵੇਗਾ। ਸਾਰੇ ਪਾਸੇ ਬਦਨਾਮੀ ਹੋਣ ਕਾਰਨ ਅਧਰੰਗ ਦੀ ਹਾਲਤ ਵਿੱਚ ਡਾਇਰ ਤੇਈ ਜੁਲਾਈ ਉੱਨੀ ਸੌ ਸਤਾਈ ਨੂੰ ਇਕਲੱਤਾ ਵਿੱਚ ਇੰਗਲੈਂਡ ਵਿੱਚ ਮਰ ਗਿਆ ਸੀ। ਉਸ ਦਾ ਪਰਿਵਾਰ ਉਸ ਨੂੰ ਛੱਡ ਕੇ ਚਲਾ ਗਿਆ ਸੀ। ਮਾਈਕਲ ਓਡਵਾਇਰ ਦਾ ਰੁਤਬਾ ਵੀ ਘਟ ਗਿਆ ਸੀ। ਕੈਕਸਟਨ ਹਾਲ ਵਿੱਚ ਸਰਦਾਰ ਊਧਮ ਸਿੰਘ ਨੇ ਗੋਲੀ ਮਾਰ ਦਿੱਤੀ ਸੀ। ਕਿਰਪਾਲ ਸਿੰਘ ਮਗਰੋਂ ਦੱਸਦਾ ਕਿ ਮੇਰੇ ਪੁੱਤ ਦੀ ਨਸ ਵੈਰੀਆਂ ਨੇ ਕਿੰਜ ਕੱਟੀ ਸੀ। ਇਹ ਫਿਲਮ ਜਲਿਆਂਵਾਲਾ ਬਾਗ ਕਾਂਡ ਦੀ ਇੱਕ ਸੌ ਛੇਵੀਂ ਬਰਸੀ ਉੱਤੇ ਅਠਾਰਾਂ ਅਪ੍ਰੈਲ ਨੂੰ ਰਿਲੀਜ਼ ਕੀਤੀ ਗਈ ਸੀ। ਫਿਲਮ ਇਹ ਵੀ ਮੁੱਦਾ ਚੁੱਕਦੀ ਸੀ ਕਿ ਇੰਨੇ ਵੱਡੇ ਕਤਲੇਆਮ ਤੋਂ ਬਾਅਦ ਅੱਜ ਤੱਕ ਬਰਤਾਨੀਆ ਨੇ ਇਸ ਕਾਂਡ ਲਈ ਮਾਫ਼ੀ ਨਹੀਂ ਮੰਗੀ। ਫਿਲਮ ਵਿੱਚ ਸ਼ਹੀਦਾਂ ਦੀ ਸੂਚੀ ਵੀ ਦਿੱਤੀ ਗਈ ਹੈ।